ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦਾ ਸੂਬਾ ਆਗੂ ਮਲੂਕ ਸਿੰਘ ਹੀਰਕੇ ਬੋਲ ਰਿਹਾ। ਅੱਜ ਅਸੀਂ ਗੁਰਦੁਆਰਾ ਝਨੀਰ ਸਾਹਿਬ ਦੇ ਵਿੱਚ ਹੜ੍ਹ ਪੀੜਤਾਂ ਦੇ ਸਹਾਇਤਾ ਦੇ ਵਾਸਤੇ ਮੀਟਿੰਗ ਕੀਤੀ ਆ, ਕਿਉਂਕਿ ਅੱਜ ਤਾਈਂ ਸਰਕਾਰ ਬਿਲਕੁਲ ਨਹੀਂ ਬੋਲ ਰਹੀ ਵੀ ਕਿਸਾਨਾਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ, ਉਹਨਾਂ ਦੇ ਮੁਆਵਜ਼ੇ ਦੀ ਖਾਤਰ ਬੋਲ ਨਹੀਂ ਰਹੀ। ਅਸੀਂ ਅੱਜ ਮੀਟਿੰਗ ਕੀਤੀ ਆ ਵੀ ਸਰਕਾਰ ਸਮੁੱਚੇ ਪੰਜਾਬ ਦੀ ਗਰਦੌਰੀ ਕਰਕੇ ਹੜ੍ਹ ਪੀੜਤਾਂ ਨੂੰ ਜੋ ਬਣਦਾ ਉਹ ਮੁਆਵਜ਼ਾ ਦੇਵੇ। ਕਿਵੇਂ ਵੀ ਹੜ੍ਹ ਪੀੜਤ ਦੇ ਵਿੱਚ ਚਾਰ ਸੌ ਇੱਕ ਹਜ਼ਾਰ ਚੌਦਾਂ ਪੰਦਰਾਂ ਪਿੰਡ ਆ ਚੁੱਕੇ ਨੇ, ਜਿਹੜੇ ਬਿਲਕੁਲ ਤਬਾਹ ਹੋ ਚੁੱਕੇ ਨੇ। ਨਾ ਉਹਨਾਂ ਦਾ ਘਰ ਰਿਹਾ, ਨਾ ਹੀ ਉਹਨਾਂ ਦੀ ਫਸਲ ਰਹੀ ਆ, ਪਸ਼ੂ ਮਾਲ ਰੁੜ ਕੇ ਚਲਾ ਗਿਆ। ਉਹਨਾਂ ਲਈ ਸਰਕਾਰ ਗਰਦੌਰੀ ਕਰਕੇ ਮੁਆਵਜ਼ਾ ਦੇਵੇ। ਮੁਆਵਜ਼ਾ ਕੀ ਹੋਣਾ ਚਾਹੀਦਾ ਹੈ ਵੀ ਜਿਹੜਾ ਘਰ ਢੱਠਾ ਉਹਨੂੰ ਦਸ ਲੱਖ ਰੁਪਈਆ ਦਿੱਤਾ ਜਾਣਾ ਚਾਹੀਦਾ। ਜਿਹੜੇ ਪਰਿਵਾਰ ਦਾ ਨੁਕਸਾਨ ਹੋਇਆ, ਕਿਸੇ ਦੀ ਕੋਈ ਮੌਤ ਹੋ ਚੁੱਕੀ ਆ, ਸਰਕਾਰ ਉਹਦਾ ਪੂਰਾ ਮੁਆਵਜ਼ਾ ਤਾਂ ਭਰ ਨਹੀਂ ਸਕਦੀ, ਉਸ ਨੂੰ ਵੀਹ ਲੱਖ ਰੁਪਈਆ ਮੁਆਵਜ਼ਾ ਦੇਣਾ ਚਾਹੀਦਾ। ਫਸਲ ਦਾ ਮੁਆਵਜ਼ਾ, ਜਿਹੜਾ ਸਮੁੱਚੀ ਫਸਲ ਖਤਮ ਹੋ ਚੁੱਕੀ ਆ, ਉਹਨੂੰ ਸੱਤਰ ਹਜ਼ਾਰ ਰੁਪਈਆ ਕਿੱਲੇ ਵਾਂਗ ਮੁਆਵਜ਼ਾ ਦੇਵੇ ਤੇ ਨਾਲ ਸਰਕਾਰ ਮਜ਼ਦੂਰ ਨੂੰ ਦਸ ਹਜ਼ਾਰ ਰੁਪਈਆ ਸਹਾਇਤਾ ਦੇਵੇ, ਕਿਉਂਕਿ ਮਜ਼ਦੂਰ ਨੇ ਵੀ ਉੱਥੇ ਕੰਮ ਕਰਨਾ ਸੀ। ਸਰਕਾਰ ਨੂੰ ਸਾਡੀ ਚੇਤਾਵਨੀ ਆ ਵੀ ਤੁਸੀਂ ਛੇਤੀ ਤੋਂ ਛੇਤੀ ਉਹਨਾਂ ਲੋਕਾਂ ਦੀ ਬਾਂਹ ਫੜੋ ਜਿਹੜੇ ਖਤਮ ਹੋ ਚੁੱਕੇ ਨੇ। ਪਰ ਸਰਕਾਰ ਤਾਂ ਇਹ ਗੱਲ ਕਹਿ ਰਹੀ ਆ ਵੀ ਇਹ ਕੁਦਰਤੀ ਆਫਤ ਆ। ਬੜੇ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਇਹ ਕੁਦਰਤੀ ਆਫਤ ਨਹੀਂ, ਇਹ ਆਫਤ ਸਰਕਾਰ ਦੀ ਲਿਆਂਦੀ ਹੋਈ ਆਫਤ ਆ, ਕਿਉਂਕਿ ਸਰਕਾਰ ਨੇ ਹਾਂ ਹਮੇਸ਼ਾ ਵਾਸਤੇ ਹੜ੍ਹਾਂ ਦੀ ਰਕਮ ਰੱਖੀ ਹੋਈ ਆ। ਅਪ੍ਰੈਲ 'ਚ ਮੀਟਿੰਗ ਕਰਕੇ ਹੜ੍ਹਾਂ ਦਾ ਬੰਦੋਬਸਤ ਕਰਨਾ ਸੀ। ਜਿਹੜੀਆਂ ਸਾਡੇ ਨਾਲੇ ਨੇ, ਡਰੇਨਾਂ ਨੇ, ਉਹ ਸਾਫ਼ ਹੋਣੀਆਂ ਚਾਹੀਦੀਆਂ ਸੀ, ਉਹ ਸਾਫ਼ ਨਹੀਂ ਕੀਤੀਆਂ ਹੋਈਆਂ, ਇਸ ਕਰਕੇ ਅੱਜ ਸਾਡਾ ਨੁਕਸਾਨ ਹੋਇਆ। ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਸਰਕਾਰ ਇਹ ਪਾਣੀ ਰਾਜਸਥਾਨ ਦੀਆਂ ਨਹਿਰਾਂ 'ਤੇ ਦਿੱਤੀ ਜਾਂਦੀ, ਇੰਨਾ ਵੱਡਾ ਕਿਸਾਨਾਂ ਦਾ ਮਾਝਾ ਤੇ ਦੁਆਬੇ ਦੇ ਵਿੱਚ ਨੁਕਸਾਨ ਨਹੀਂ ਸੀ ਹੋਣਾ, ਫਿਰੋਜ਼ਪੁਰ ਦੇ ਵਿੱਚ ਨੁਕਸਾਨ ਨਹੀਂ ਸੀ ਹੋਣਾ, ਆਪਣਾ ਫਾਜ਼ਿਲਕਾ ਦੇ ਵਿੱਚ ਨੁਕਸਾਨ ਨਹੀਂ ਸੀ ਹੋਣਾ। ਸਰਕਾਰ ਨੇ ਨਹਿਰਾਂ ਸੁਕਾ ਛੱਡੀਆਂ, ਡੈਮਾਂ ਦੇ ਰਾਹ ਖੋਲ੍ਹ ਛੱਡੇ। ਜੇਕਰ ਸਰਕਾਰ ਦੋਸ਼ੀ ਨਹੀਂ, ਫਿਰ ਡੈਮਾਂ 'ਚੋਂ ਪਹਿਲਾਂ ਪਾਣੀ ਕਿਉਂ ਨਹੀਂ ਛੱਡਿਆ? ਪਹਿਲਾਂ ਪਾਣੀ ਜੋੜੀ ਗਈ ਆ, ਬਿਜਲੀ ਤਿਆਰ ਕਰੀ ਗਈ ਆ, ਦਿੱਲੀ ਨੂੰ ਬਿਜਲੀ ਦਿੱਤੀ ਗਈ ਆ। ਜਦੋਂ ਵਿਕਾਊ ਹੋ ਗਿਆ ਪਾਣੀ, ਉਦੋਂ ਸਾਰੇ ਗੇਟ ਖੋਲ੍ਹਤੇ ਤੇ ਪੰਜਾਬ ਦਾ ਨੁਕਸਾਨ ਹੋਣਾ ਹੀ ਹੋਣਾ ਸੀਗਾ। ਮਾਲਵੇ ਦੀ ਧਰਤੀ ਤੇ ਹੁਣ ਸਰਕਾਰ ਦੀ ਅੱਖ ਆ ਮਾਲਵੇ ਦੀ ਧਰਤੀ ਤੇ।
ਕਿਉਂਕਿ ਕੱਲਾ ਘੱਗਰ ਇਲਾਕਾ ਬਚਿਆ ਹੋਇਆ ਸੀ। ਪਹਿਲਾਂ ਕਹਿੰਦੀ ਇੱਥੇ ਪਾਣੀ ਹੈ ਨਹੀਂ, ਨਹੀਂ ਆਉਂਦਾ, ਹੁਣ ਉਹੋ ਹੀ ਪਾਣੀ ਇਕੱਠਾ ਹੋ ਕੇ ਘੱਗਰ ਚ ਆ ਰਿਹਾ। ਲੋਕਾਂ ਦੇ ਸਾਹ ਸੁੱਕੇ ਹੋਏ ਨੇ, ਕਿਉਂਕਿ ਜੇਕਰ ਸਰਕਾਰ ਇਹਨਾਂ ਡੈਮਾਂ ਦਾ ਪਾਣੀ ਥੋੜਾ ਥੋੜਾ ਕੱਢੀ ਜਾਂਦੀ, ਪਾਣੀ ਨਾ ਜੁੜਦਾ, ਕਿਤੇ ਵਾਸਤੇ ਪੰਜਾਬ ਦਾ ਨੁਕਸਾਨ ਨਹੀਂ ਸੀ ਹੁੰਦਾ। ਉਹਨਾਂ ਨੇ ਪਾਣੀ ਇਕੱਠਾ ਕਰ ਲਿਆ, ਇੱਕਦਮ ਛੱਡਤਾ, ਇਸ ਕਰਕੇ ਅੱਜ ਪੰਜਾਬ ਦਾ ਨੁਕਸਾਨ ਹੋਇਆ। ਸਾਡਾ ਪੰਜਾਬ ਦਾ ਨੁਕਸਾਨ ਕਰ ਇਹ ਸਰਕਾਰ ਆ।
ਜਿਹੜਾ ਖਨੌਰੀ ਬਾਰਡਰ ਹੈ ਜੀ, ਖਨੌਰੀ ਬਾਰਡਰ ਤੇ ਉੱਥੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਨਾ ਮਤਲਬ ਹਾਈ ਅਲਰਟ ਕਰਤਾ ਕਿ ਉਹ ਘਰ ਖਾਲੀ ਕਰ ਦੇਣਾ। ਉਹ ਪਾਣੀ ਪਿੱਛੋਂ ਛੱਡਿਆ ਜਾ ਰਿਹਾ। ਘੱਗਰ ਹੁਣ ਇੱਕੀ ਫੁੱਟ ਤੇ ਆ, ਇੱਕੀ ਫੁੱਟ ਤੇ ਆ ਤੇ ਇਹ ਸਰਦੂਲਗੜ੍ਹ ਦੇ ਕੋਲ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਇੰਨਾ ਜ਼ਿਆਦਾ ਪਾਣੀ ਉੱਥੇ ਹੋਣਾ ਹੈ, ਜੇ ਸਰਕਾਰ ਇਸ ਪਾਣੀ ਨੂੰ ਪਹਿਲਾਂ ਥੋੜਾ ਥੋੜਾ ਘੱਗਰ ਚ ਕੱਢੀ ਜਾਂਦੀ ਤਾਂ ਉਹਨਾਂ ਥਾਵਾਂ ਤੇ ਪਾਣੀ ਨਹੀਂ ਸੀ ਚੜਦਾ। ਇੱਕ ਤਾਂ ਬਾਰਿਸ਼ ਜ਼ਿਆਦਾ ਹੋ ਗਈ, ਦੂਜਾ ਸਰਕਾਰ ਨੇ ਸੁਕੰਚ ਸੁਖਨਾ ਝੀਲ ਦੇ ਸਾਰੇ ਖੋਲ੍ਹਤੇ, ਇਸ ਕਰਕੇ ਸਾਰੇ ਦਾ ਸਾਰੀ ਇਕੱਠਾ ਹੋ ਕੇ ਉੱਥੇ ਹੋ ਗਿਆ। ਜਿਹੜਾ ਅੱਜ ਸਰਦੂਲਗੜ੍ਹ ਦੇ ਉੱਤੇ ਪਾਣੀ ਆਇਆ ਹੋਇਆ, ਇਹ ਪਾਣੀ ਇੱਕੀ ਫੁੱਟ ਤੋਂ ਥੋੜਾ ਬਹੁਤ ਹੁਣ ਜ਼ਿਆਦਾ ਹੈ। ਜੇਕਰ ਇਹ ਪਾਣੀ ਸਰਕਾਰ ਥੋੜੀ ਸਮਾਂ ਪਹਿਲਾਂ ਕੱਢੀ ਜਾਂਦੀ, ਜਿਵੇਂ ਪਹਿਲਾਂ ਪਾਣੀ ਨਿਕਲੀ ਜਾਂਦਾ, ਤਾਂ ਕਿਤੇ ਵੀ ਨੁਕਸਾਨ ਨਹੀਂ ਸੀ ਹੁੰਦਾ, ਕਿਉਂਕਿ ਨਾਲੀ ਬਹੁਤ ਡੂੰਘੀ। ਇਹ ਪਾਣੀ ਇੱਕਦਮ ਮੀਂਹਾਂ ਦਾ ਇਕੱਠਾ ਹੋ ਗਿਆ, ਨਾਲਿਆਂ ਦਾ ਇਕੱਠਾ ਹੋ ਗਿਆ, ਤੇ ਦੂਜਾ ਜਿਹੜਾ ਇਹਨਾਂ ਨੇ ਸੁਖਨਾ ਝੀਲ ਸਾਰੇ ਫਲੱਡ ਖੋਲ ਕੇ ਆਪਣਾ ਉਹ ਨਦੀ ਉਹ ਇਹਦੇ ਵਿੱਚ ਪਾਤੀ, ਇਸ ਕਰਕੇ ਪਾਣੀ ਚੜਿਆ, ਇਸ ਕਰਕੇ ਸਾਡੇ ਲੋਕਾਂ ਦਾ ਨੁਕਸਾਨ ਹੋ ਗਿਆ।
ਜਿਹੜੀਆਂ ਮਾਰੂ ਨੀਤੀਆਂ ਪੰਜਾਬ ਆਪਣੇ ਪੰਜਾਬ ਪ੍ਰਤੀ ਆ ਰਹੀਆਂ ਨੇ, ਇਹਦੇ ਵਾਸਤੇ ਕੋਈ ਐਲਾਨ ਕਰ ਰਹੇ ਹੋ ਤੁਸੀਂ?
ਵੇਖੋ, ਜਿਹੜੀ ਕਿ ਸਰਕਾਰ ਨੇ ਤਿੰਨ ਵੇਰਾਂ ਕਿਸਾਨੀ ਦੇ ਉੱਤੇ ਧੱਕਾ ਕੀਤਾ। ਸਭ ਤੋਂ ਪਹਿਲਾਂ ਤਿੰਨ ਕਾਨੂੰਨ ਲਿਆਂਦੇ, ਉਹ ਵੀ ਕਿਸਾਨਾਂ ਨੇ ਦਿੱਲੀ ਦੇ ਵਿੱਚ ਇਕੱਠੇ ਹੋ ਕੇ ਤਿੰਨੇ ਕਾਨੂੰਨ ਵਾਪਸ ਕਰਾਏ। ਉਦੋਂ ਬਾਅਦ ਇਹਨੇ ਇੱਕ ਖੇਤੀ ਪਾਲਿਸੀ ਬਣਾਈ, ਇੱਕ ਡਰਾਫਟ ਪਾਇਆ, ਉਹ ਵੀ ਕਿਸਾਨਾਂ ਨੇ ਇੱਥੇ ਜ਼ੋਰ ਦੇ ਕੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਸੀ ਕਿ ਆਪਦਾ ਡਰਾਫਟ ਪਾ ਕੇ ਰੱਦ ਕਰੋ, ਉਹ ਰੱਦ ਕਰਾਇਆ। ਤੀਜਾ ਜਿਹੜਾ ਕਿਸਾਨੀ ਦੇ ਫਰੰਟ ਇਹਨਾਂ ਨੇ ਲਿਆਂਦੀ ਨੇ ਲੈਂਡ ਪਾਲਿਸੀ, ਜਿਹੜੀ ਕਿ ਅੱਜ ਦਿੱਲੀ ਤੋਂ ਚੱਲੇ ਹੋਏ ਗਡੋਡੂ ਜੇ ਸਾਡੇ ਪੰਜਾਬ ਨੂੰ ਹੜੱਪਣਾ ਚਾਹੁੰਦੇ ਨੇ, ਉਹਦਾ ਤਗੜਾ ਕਿਸਾਨਾਂ ਨੇ ਵਿਰੋਧ ਕੀਤਾ, ਜਥੇਬੰਦੀਆਂ ਨੇ ਵਿਰੋਧ ਕੀਤਾ, ਉਹ ਅਸੀਂ ਵਾਪਸ ਕਰਾਇਆ। ਹੁਣ ਇਸ ਕਰਕੇ ਹੀ ਸਰਕਾਰ ਦੁਖੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਧੱਕਾ ਕਰ ਰਹੀ ਹੈ। ਇਹ ਜਿਹੜਾ ਪੰਜਾਬ ਖਤਮ ਕੀਤਾ, ਪਾਣੀ ਲਿਆਂਦਾ, ਇਹ ਸਰਕਾਰ ਨੇ ਜਾਣਬੁੱਝ ਕੇ ਲਿਆਂਦਾ, ਪੰਜਾਬ ਨੂੰ ਖਤਮ ਕਰਨਾ, ਪੰਜਾਬ ਦੀ ਪਾਣੀ ਨੂੰ ਹੜੱਪਣਾ, ਲੋਕਾਂ ਨੂੰ ਤੰਗ ਕਰਕੇ ਤੇ ਪੈਲੀ ਸਾਡੀ ਲੈਣੀ ਹੈ।
ਗਰਦੌਰੀਆਂ ਦੇ ਸਬੰਧ ਵਿੱਚ ਜੋ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਕੀ ਫੈਸਲਾ ਲਿਆ ਜੀ?
ਵੇਖੋ ਜੀ, ਅੱਜ ਸਾਡੀ ਮੀਟਿੰਗ ਆ ਹੜ੍ਹ ਪੀੜਤਾਂ ਦੇ ਖਾਤਰ, ਗਰਦੌਰੀਆਂ ਖਾਤਰ ਹੀ ਗੁਰਦੁਆਰਾ ਝੁਨੀਰ ਸਾਹਿਬ ਦੇ ਵਿੱਚ ਹੋਈ ਆ, ਜਿਹਦੇ ਵਿੱਚ ਸਮੁੱਚੀ ਜਥੇਬੰਦੀ ਨੇ ਫੈਸਲਾ ਲਿਆ ਵੀ ਜੇਕਰ ਸਰਕਾਰ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦੀਆਂ ਪੈਲੀਆਂ ਦੀ ਮਰੀਆਂ ਹੋਈਆਂ ਗਰਦੌਰੀ ਨਹੀਂ ਕਰਦੀ, ਚਾਹੇ ਤਾਂ ਉਹ ਹੜ੍ਹ ਨਾਲ ਮਰੀਆਂ ਜਾਣ, ਚਾਹੇ ਉਹ ਬਾਰਿਸ਼ ਨਾਲ ਮਰੀਆਂ ਨੇ, ਚਾਹੇ ਬਾਰਿਸ਼ ਨਾਲ ਲੋਕਾਂ ਦੇ ਘਰ ਢੱਠੇ ਨੇ, ਉਹਨਾਂ ਦੀ ਗਰਦੌਰੀ ਹੋਣੀ ਚਾਹੀਦੀ ਹੈ। ਜੇਕਰ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਸਰਕਾਰ ਗਰਦੌਰੀ ਨਹੀਂ ਕਰਦੀ ਤਾਂ ਅਸੀਂ ਬਾਈ ਤਰੀਕ ਨੂੰ ਗੁਰੂ ਗੁਰਪ੍ਰੀਤ ਬਣਾਵਾਲੀ ਦੀ ਕੋਠੀ ਦੇ ਉੱਤੇ ਲਗਾਤਾਰ ਧਰਨਾ ਲਾਵਾਂਗੇ। ਜੇਕਰ ਸਰਕਾਰ ਗਰਦੌਰੀ ਨਹੀਂ ਕਰਦੀ, ਧਰਨਾ ਵੀ ਓਨਾ ਚਿਰ ਚੱਲੂਗਾ ਜਿੰਨਾ ਚਿਰ ਸਰਕਾਰ ਗਰਦੌਰੀ ਕਰਦੀ ਨਹੀਂ, ਗੁਰਪ੍ਰੀਤ ਬਣਾਵਾਲਾ ਗਰਦੌਰੀ ਕਰਾਉਂਦਾ ਨਹੀਂ।
ਹਾਂਜੀ ਪ੍ਰਧਾਨ ਜੀ, ਅੱਜ ਦੇ ਜੋ ਝਨੀਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਆਪਣੀ ਮੀਟਿੰਗ ਬੁਲਾਈ ਗਈ ਹੈ, ਉਹਦੇ ਬਾਰੇ ਤੁਸੀਂ ਕੀ ਵਿਚਾਰ ਨੇ ਤੁਹਾਡੇ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਹੀਰਕੇ, ਭਾਰਤੀ ਕਿਸਾਨ ਯੂਨੀਅਨ ਮਾਲਵਾ ਹੀਰਕੇ ਦਾ ਸੂਬਾ ਪ੍ਰਧਾਨ। ਜਿਹੜੀ ਅੱਜ ਆਪਣੀ ਮੀਟਿੰਗ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਹੜ੍ਹ ਪੀੜਤਾਂ ਦੇ ਸੰਬੰਧ ਵਿੱਚ ਕੀਤੀ ਗਈ ਹੈ, ਕਿਉਂਕਿ ਜੇ ਅੱਜ ਗੱਲ ਕਰੀਏ ਪੰਜਾਬ ਦੀ ਤਾਂ ਪੂਰੇ ਪੰਜਾਬ ਦੇ ਤੇਈ ਦੇ ਤੇਈ ਜਿਹੜੇ ਜਿਹੜੇ ਅੱਜ ਇਸ ਹੜ੍ਹ ਦੀ ਮਾਰ ਵਿੱਚ ਆ ਚੁੱਕੇ ਨੇ। ਜੇ ਮਾਝੇ ਤੇ ਦੁਆਬੇ ਦੀ ਗੱਲ ਕਰੀਏ ਤਾਂ ਮਾਝੇ ਤੇ ਦੁਆਬੇ ਦੇ ਵਿੱਚ ਅੱਜ ਚੌਦਾਂ ਸੌ ਤੋਂ ਉੱਪਰ ਜਿਹੜੇ ਘਰ ਆਪਣਾ ਪਿੰਡ ਨੇ ਬਿਲਕੁਲ ਖਤਮ ਹੋ ਗਏ ਆ। ਤੇ ਨਾਲ ਦੀ ਨਾਲ ਜੋ ਜਿਹੜਾ ਕੋਈ ਪੰਜਾਬ ਦਾ ਥੋੜਾ ਬਹੁਤਾ ਰਹਿ ਗਿਆ ਸੀਗਾ, ਅੱਜ ਉਹ ਘੱਗਰ ਦੇ ਵਿੱਚ ਜਿਹੜਾ ਪਾਣੀ ਛੱਡਿਆ, ਤੇ ਘੱਗਰ ਦਾ ਜੇ ਕਹੀਏ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਹਜ਼ਾਰ ਏਕੜ ਜਿਹੜੀ ਫਸਲ ਨੁਕਸਾਨ ਹੋਈ ਸੀ। ਤੇ ਜੇ ਆਪਾਂ ਮਾਝੇ ਤੇ ਦੁਆਬੇ ਦੀ ਗੱਲ ਕਰੀਏ ਵੀ ਸਾਢੇ ਤਿੰਨ ਸੌ ਤੋਂ ਆਪਣਾ ਸਾਢੇ ਨਾ ਸੌਰੀ ਸਾਢੇ ਤਿੰਨ ਲੱਖ ਪਰਿਵਾਰ ਖਤਮ ਹੋ ਚੁੱਕਾ ਉਹ ਪਾਣੀ ਦੇ ਨਾਲ ਬਰਬਾਦ ਕਰਤਾ ਇਹਨਾਂ ਸਰਕਾਰਾਂ ਨੇ। ਤੇ ਜੇ ਆਪਾਂ ਗੱਲ ਕਰੀਏ ਘੱਗਰ ਦੀ, ਤੇ ਇਹਦੇ ਇਹਦੇ ਨਾਲ ਦਾ ਇੱਕ ਏਰੀਆ ਬਿਲਕੁਲ ਹਰਿਆਣਾ ਤੇ ਪੰਜਾਬ ਖਤਮ ਹੋ ਜਾਣਾ। ਤਾਂ ਵੀਰੋ, ਸਾਡੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਆਪਾਂ ਰਲ ਮਿਲ ਕੇ ਇਸ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਆਪਾਂ ਆਪ ਸਹਾਇਤਾ ਕਰੀਏ, ਸਰਕਾਰਾਂ ਤੇ ਬਿਲਕੁਲ ਬਿਲਕੁਲ ਕੋਈ ਝਾਕ ਨਾ ਕਰੀਏ, ਕਿਉਂਕਿ ਸਰਕਾਰਾਂ ਤਾਂ ਸਿਰਫ ਫੋਟੋਆਂ ਖਿਚਾਉਣ ਜਾਂਦੀਆਂ। ਜੇ ਮੈਂ ਗੱਲ ਕਰਾਂ ਤਾਂ ਜਿਹੜੀ ਕਿ ਇੱਕ ਐਮਐਲਏ ਦੀ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਐਮਐਲਏ ਆ ਇੰਦਰਜੀਤ ਕੌਰ ਮਾਨ ਨਕੋਦਰ ਦੀ, ਜਿਨ੍ਹਾਂ ਨੇ ਕਿ ਸਾਡੇ ਕਿਸਾਨ ਜਥੇਬੰਦੀਆਂ ਦੇ ਬਰਖਲਾਫ ਐਡੇ ਭੈੜੇ ਸ਼ਬਦ ਬੋਲੇ ਆ। ਸਾਨੂੰ ਬਹੁਤ ਹੀ ਭੈੜੇ ਸ਼ਬਦ ਬੋਲੇ ਗਏ ਨੇ, ਜਿਵੇਂ ਕਿ ਕਹਿ ਦਈਏ ਸਾਡੀਆਂ ਦਸਤਾਰਾਂ ਨੇ ਉਹਨਾਂ ਨੂੰ ਇਹਨਾਂ ਨੇ ਰੋਲਿਆ, ਕਿਹਾ ਵੀ ਇਹ ਜਿਹੜੀਆਂ ਹਰੀਆਂ ਪੱਗਾਂ ਵਾਲੇ ਨੇ ਆ ਕੇ ਕਿਸੇ ਪ੍ਰਧਾਨਗੀਆਂ ਕਰਦੇ ਨੇ, ਚੌਧਰਾ ਕਰਦੇ ਨੇ, ਕਹਿੰਦੀ ਮੈਂ ਪੰਜ ਕਰੋੜ ਰੁਪਈਆ ਇਸ ਇਲਾਕੇ ਨੂੰ ਦਿੱਤਾ ਹੈ। ਮੈਂ ਉਸ ਐਮਐਲਏ ਨੂੰ ਪੁੱਛਣਾ ਚਾਹੁੰਦਾ ਵੀ ਜੇ ਤੂੰ ਪੰਜ ਕਰੋੜ ਰੁਪਈਆ ਦਿੱਤਾ ਸੀਗਾ ਇਹਨਾਂ ਬੰਨਾਂ ਵਾਸਤੇ, ਤੇ ਫਿਰ ਤੈਨੂੰ ਆਉਣ ਦੀ ਕੀ ਲੋੜ ਸੀ? ਫਿਰ ਤਾਂ ਬੰਨ ਟੁੱਟਣਾ ਨਹੀਂ ਸੀ ਚਾਹੀਦਾ, ਕਿਉਂਕਿ ਤੂੰ ਰੋਟੀਆਂ ਸੇਕਣ ਆਉਣੀ ਹੈ। ਜੇ ਕਿਸਾਨ ਜਥੇਬੰਦੀਆਂ ਤੁਹਾਡੇ ਤੋਂ ਸਵਾਲ ਪੁੱਛਦੀਆਂ, ਸਵਾਲ ਦੇਣ ਦੇ ਬਜਾਏ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਗਲਤ ਬੋਲ ਰਹੇ ਹੋ। ਤਾਂ ਮੈਂ ਉਸ ਜਿਹੜਾ ਬਿਆਨ ਉਹਨੇ ਦਿੱਤਾ, ਜਿੰਨਾ ਚਿਰ ਉਹ ਮਾਫੀ ਨਹੀਂ ਮੰਗਦੀ, ਐਸ ਡੀ ਐਮ ਨੂੰ ਫੈਸਲਾ ਲੈ ਕੇ ਉਹ ਤੋਂ ਮਾਫੀ ਮੰਗਾ ਕੇ ਛੱਡਾਂਗੇ, ਕਿਉਂਕਿ ਹੜ੍ਹ ਪੀੜਤਾਂ ਵਾਸਤੇ ਸਾਡੇ ਕਿਸਾਨ ਜਥੇਬੰਦੀਆਂ ਜੁਟੀਆਂ ਹੋਈਆਂ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ। ਜੇ ਅੱਜ ਗੱਲ ਕਰੀਏ ਪੰਜਾਬ ਦੀ ਕਿਸਾਨੀ ਦੀ, ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਢੇ ਤਿੰਨ ਲੱਖ ਪਰਿਵਾਰ ਤੇ ਜਿਹੜਾ ਕਿ ਚਾਰ ਲੱਖ ਤੋਂ ਉੱਪਰ ਜਿਹੜਾ ਉੱਥੋਂ ਦਾ ਰਕਬਾ ਦੱਸ ਰਹੇ ਨੇ, ਹਜੇ ਕੋਈ ਬਾਹਲਾ ਮੈਂ ਕਹਿ ਨਹੀਂ ਰਿਹਾ ਕਿਉਂਕਿ ਇਹ ਵਧਣਾ ਹੈ, ਸਾਢੇ ਚਾਰ ਲੱਖ ਤੋਂ ਚਾਰ ਲੱਖ ਤੋਂ ਉੱਪਰ ਜਾਣਾ ਹੈ। ਇਹ ਤਾਂ ਹਜੇ ਮਾੜਾ ਮੋਟਾ ਜੋ ਕੁਛ ਆ ਰਿਹਾ ਲੋਕਾਂ ਦੇ ਵਿੱਚ ਦੱਸ ਰਹੇ ਨੇ ਵੀ ਇਹ ਤਾਂ ਉੱਪਰ ਜਾਣਾ ਹਜੇ, ਕਿਉਂਕਿ ਪੂਰਾ ਸਰਵਾ ਹੋ ਨਹੀਂ ਰਿਹਾ, ਪਾਣੀ ਚੱਲ ਰਿਹਾ। ਤਾਂ ਇਸ ਕਰਕੇ ਜਿਹੜਾ ਅੱਜ ਸਾਡਾ ਉੱਥੋਂ ਦਾ ਹਾਲਾਤ ਨੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਜੋ ਵੀ ਉੱਥੋਂ ਦਾ ਸਮੁੱਚੇ ਲੋਕ ਸੀ, ਬੁਰਾ ਹਾਲ ਉਹਨਾਂ ਦਾ, ਪਸ਼ੂ ਮਰ ਚੁੱਕੇ ਨੇ, ਹਰਿਆਣਾ ਆਪਣਾ ਪਾਕਿਸਤਾਨ ਚ ਰੜ ਚੁੱਕਾ ਆਪਣਾ ਰੁੜ ਚੁੱਕੇ ਨੇ।
ਜੋ ਪ੍ਰਧਾਨ ਜੀ ਨੇ ਅੱਜ ਐਲਾਨ ਕੀਤਾ ਹੈ ਕਿ ਬਾਈ ਤਰੀਕ ਨੂੰ ਗੁਰਪ੍ਰੀਤ ਬਣਾਵਾਲੀ ਦਾ ਘਿਰਾਓ ਕਰਨਾ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਹਾਂ, ਸਾਡੇ ਪ੍ਰਧਾਨ ਜੀ ਸਾਹਿਬ, ਪੰਜਾਬ ਦੇ ਪ੍ਰਧਾਨ ਜੀ ਸਰਦਾਰ ਮਲੂਕ ਸਿੰਘ ਨੇ ਐਲਾਨ ਕੀਤਾ ਵੀ ਬਾਈ ਤਰੀਕ ਤਾਈਂ ਜੇ ਇਹਨਾਂ ਨੇ ਸਰਵਾ ਕਰਕੇ ਪੂਰਾ ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੂਰਾ ਸਰਵਾ ਕਰਕੇ ਵੀ ਜਿੱਥੋਂ ਦੀ ਫਸਲ ਮਰੀ ਹੈ, ਜੇ ਆਪਾਂ ਪੰਜਾਬ ਦੇ ਏਰੀਏ ਦੀ ਗੱਲ ਕਰੀਏ, ਜਿੱਥੋਂ ਜਿੱਥੋਂ ਵੀ ਜਿੱਥੇ ਮੀਂਹ ਨਾਲ ਮਰੀ ਹੈ ਜਾਂ ਹੜ੍ਹ ਵੀ ਆਪਣਾ ਹੜ੍ਹ ਨਾਲ ਮਰੀ ਹੈ, ਜੇ ਇਹਨਾਂ ਨੇ ਗਰਦੌਰੀਆਂ ਬਾਈ ਤਰੀਕ ਤਾਈਂ ਨਾ ਕਰੀਆਂ ਤਾਂ ਅਸੀਂ ਬਣਾਵਾਲੀ ਦਾ ਕੋਠੀ ਦਾ ਘਿਰਾਓ ਕਰਾਂਗੇ ਕਰਾਂਗੇ ਜਿੰਨਾ ਚਿਰ ਤੱਕ ਸਮੁੱਚੇ ਲੋਕਾਂ ਦੀ ਗਰਦੌਰੀ ਨਹੀਂ ਹੁੰਦੀ, ਫਸਲਾਂ ਦੀ ਕਹਿ ਲਓ, ਮਾਲ ਪਸ਼ੂ ਦੀ ਕਹਿ ਲਓ, ਘਰ ਡੱਗੇ ਹੋਏ ਉਹਨਾਂ ਦੀ ਕਹਿ ਲਓ, ਜਾਨੀ ਮਾਲੀ ਜਿਹੜਾ ਨੁਕਸਾਨ ਹੈ, ਮੌਤਾਂ ਹੋਈਆਂ ਨੇ ਉਹਨਾਂ ਦੀ ਕਹਿ ਲਓ, ਜੇ ਇਹਨਾਂ ਨੇ ਪੂਰੀ ਭਰਪਾਈ ਨਾ ਕੀਤੀ ਤਾਂ ਸਾਡਾ ਸੰਘਰਸ਼ ਹੀ ਜਾਰੀ ਰਹੂਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਵੱਲੋਂ।
ਜੋ ਹੜ੍ਹ ਪੀੜਤਾਂ ਵਾਸਤੇ ਆਪਣੇ ਵੱਲੋਂ ਆਪਣੇ ਜਥੇਬੰਦੀ ਹੈ, ਜੋ ਮਾਲਵਾ ਵੱਲੋਂ ਜਥੇਬੰਦੀ ਵੱਲੋਂ ਜੋ ਐਲਾਨ ਹੈ ਕਿ ਕੀ ਸਹਾਇਤਾ ਕਰਾਂਗੇ ਆਪਾਂ, ਦੱਸੋ ਜੀ।
ਭਾਰਤੀ ਕਿਸਾਨ ਯੂਨੀਅਨ ਮਾਲਵਾ ਹੀਰਕੇ ਵੱਲੋਂ ਇਹ ਐਲਾਨ ਕੀਤਾ ਗਿਆ, ਸਾਡੀ ਜਥੇਬੰਦੀ ਅੱਜ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਹੈ ਵੀ ਜਿਹੜੇ ਹੜ੍ਹ ਪੀੜਤ ਨੇ ਤੇ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਉਹਨਾਂ ਦੀ ਹੈਗਾ ਸੀਜ਼ਨ ਆਪਣਾ ਕਣਕ ਦਾ ਜਦੋਂ ਆਉਣਾ ਹੈ ਤਾਂ ਉਹਨਾਂ ਦੀ ਸਹਾਇਤਾ ਸਾਡੀ ਜਥੇਬੰਦੀ ਵੱਲੋਂ ਇੱਕ ਗੱਟਾ ਡੀਏਪੀ ਦਾ, ਇੱਕ ਗੱਟਾ ਬੀ ਦਾ, ਇੱਕ ਯੂਰੀਆ ਦਾ, ਇਹ ਇਕੱਠਾ ਕਰਕੇ ਘਰ ਪ੍ਰਤੀ ਉੱਥੋਂ ਦੇ ਹੜ੍ਹ ਪੀੜਤਾਂ ਨੂੰ ਵੰਡਿਆ ਜਾਊਗਾ, ਜਿਹੜੇ ਕਿ ਉੱਥੋਂ ਦੇ ਕਿਸਾਨ ਨੇ ਉਹਨਾਂ ਦੀ ਕਣਕ ਬੀਜੀ ਜਾਵੇ, ਕਿਉਂਕਿ ਜਦੋਂ ਹੜ੍ਹ ਪੀੜਤ ਪਾਣੀ ਆਇਆ ਹੋਇਆ ਉਹਨਾਂ ਦੀ ਜਿਹੜੀ ਕਿ ਆਰਥਿਕ ਪੱਖੋਂ ਬਹੁਤ ਕਮਜ਼ੋਰ ਹੋ ਚੁੱਕੇ ਨੇ, ਕਿਉਂਕਿ ਪੰਜ ਸੱਤ ਸਾਲ ਪਿੱਛੇ ਗਏ ਨੇ, ਉਹਨਾਂ ਦੀ ਬਾਂਹ ਫੜਨ ਵਾਸਤੇ ਸਾਡੀ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ।
ਚੁੱਪ ਵਿੱਚ।
ਸਮੁੱਚੀ ਸਾਡੀ ਕਿਸਾਨ ਜਥੇਬੰਦੀ ਬੈਠੀ ਹੋਈ ਹੈ।
ਜ਼ਿਲ੍ਹੇ ਦੀ ਟੀਮ ਬੈਠੀ ਹੋਈ ਹੈ, ਪੰਜਾਬ ਦੇ ਪ੍ਰਧਾਨ ਬੈਠੇ ਨੇ, ਮੌਜੂਦਾ ਆਏ ਹੋਏ ਨੇ ਸਾਡੇ ਕੋਲ ਅੱਜ ਇਸ ਵਿਚਾਰ ਵਟਾਂਦਰਾ ਕਰਨ ਵਾਸਤੇ ਵੀ ਉਹਨਾਂ ਦੀ ਆਪਾਂ ਬਾਹ ਫੜੀਏ, ਇਕੱਠੇ ਹੋ ਕੇ ਹਮਲਾ ਮਾਰੀਏ ਵੀ ਕਣਕ ਡੀਏਪੀ ਔਰ ਯੂਰੀਆ ਉਹਨਾਂ ਨੂੰ ਦੇ ਕੇ ਉਹਨਾਂ ਦੀ ਕਣਕ ਬਜਾਈਏ, ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜੇ ਕਰੀਏ, ਉਹਨਾਂ ਦੇ ਨਾਲ ਕਰੀਏ। ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਹੈ ਮੇਰੀ ਤਾਂ ਵੀ ਭਾਈ ਆਪਾਂ ਇਕੱਠੇ ਹੋ ਕੇ ਹਮਲਾ ਮਾਰ ਕੇ ਹੜ੍ਹ ਪੀੜਤਾਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਕੇ ਉਹਨਾਂ ਦਾ ਸਿਰ ਉੱਤੇ।
ਜਕਾਰਾ।
ਭਾਰਤੀ ਕਿਸਾਨ ਏਕਤਾ ਮਾਲਵਾ ਹੀਰਕੇ ਜਿੰਦਾਬਾਦ!
ਜਿੰਦਾਬਾਦ।
ਪੰਜਾਬ ਸਰਕਾਰ, ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।